Hello everyone. Welcome to my YouTube channel Rajliwal Economics. In Rajliwal Economics, economics made easy. ਅੱਜ ਦੇ ਇਸ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ Punjab School Education Board class plus one Indian Economy lesson number one ਦਾ ਸੈਕਿੰਡ ਲੈਕਚਰ। ਲੈਸਨ ਦਾ ਨਾਮ ਹੈ Indian Economy on the Eve of Independence, ਯਾਨੀ ਕਿ ਆਜ਼ਾਦੀ ਦੇ ਸਮੇਂ ਭਾਰਤੀ ਅਰਥ ਵਿਵਸਥਾ। ਇਸ ਦਾ ਜਿਹੜਾ ਸਬ ਟੌਪਿਕ ਹੈ Indian Agriculture on the Eve of Independence, ਯਾਨੀ ਕਿ ਸੁਤੰਤਰਤਾ ਦੇ ਸਮੇਂ ਭਾਰਤੀ ਖੇਤੀ। ਇਹ ਜਿਹੜਾ ਹੈ ਲੈਕਚਰ ਦੂਜਾ ਹੈ, ਇਸ ਕਰਕੇ ਇਸ ਨੂੰ ਅਸੀਂ ਪਾਰਟ ਟੂ ਕਵਾਂਗੇ। ਇਸ ਦਾ ਪਾਰਟ ਵਨ ਜਿਹੜਾ ਹੈ ਉਹ ਅਸੀਂ ਇਸ ਪਹਿਲਾਂ ਹੀ ਅਪਲੋਡ ਕਰ ਚੁੱਕੇ ਹਾਂ। ਉਸ ਲੈਕਚਰ ਦਾ ਜਿਹੜਾ ਲਿੰਕ ਹੈ ਤੁਹਾਨੂੰ ਇਸ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਤੁਸੀਂ ਪਹਿਲਾਂ ਉਸ ਨੂੰ ਵੀ ਸੁਣ ਲੈਣਾ ਹੈ। ਉਸ ਦੇ ਵਿੱਚ ਬਹੁਤ ਸਾਰੇ ਫੈਕਟਸ ਐਂਡ ਫਿਗਰ ਅਸੀਂ ਡਿਸਕਸ ਕੀਤੇ ਹੈ ਔਰ ਉਹਦੇ ਵਿੱਚ ਟੌਪਿਕ ਅਸੀਂ ਕਵਰ ਕੀਤਾ ਹੈ ਆਜ਼ਾਦੀ ਦੇ ਸਮੇਂ ਭਾਰਤੀ ਅਰਥ ਵਿਵਸਥਾ ਦੀ ਮੁੱਖ ਵਿਸ਼ੇਸ਼ਤਾਵਾਂ। ਅੱਜ ਆਪਾਂ ਇਹਦੇ ਵਿੱਚ ਡਿਸਕਸ ਕਰ ਰਹੇ ਹਾਂ ਭਾਰਤੀ ਖੇਤੀ ਕਿਸ ਤਰ੍ਹਾਂ ਦੀ ਸੀ ਉਸ ਸਮੇਂ, ਆਜ਼ਾਦੀ ਦੇ ਸਮੇਂ, ਜਦੋਂ ਇੰਡੀਆ ਆਜ਼ਾਦ ਹੁੰਦਾ ਹੈ। ਤਾਂ ਆਪਾਂ ਡਿਸਕਸ ਕਰਦੇ ਹਾਂ ਸੁਤੰਤਰਤਾ ਦੇ ਸਮੇਂ ਭਾਰਤੀ ਖੇਤੀ ਜਾਂ Agriculture on the Eve of Independence. ਪਹਿਲਾ ਜਿਹੜਾ ਪੁਆਇੰਟ ਹੈ, ਖੇਤੀ ਦਾ ਉਤਪਾਦਨ, ਐਗਰੀਕਲਚਰਲ ਪ੍ਰੋਡਕਸ਼ਨ, ਮੰਗ ਦੀ ਤੁਲਨਾ ਵਿੱਚ ਘੱਟ ਸੀ। ਖੇਤੀ ਉਤਪਾਦਨ ਮੰਗ ਦੀ ਤੁਲਨਾ 'ਚ ਘੱਟ ਸੀ। ਜਿੰਨੀ ਮੰਗ ਸੀਗੀ ਉਸ ਸਮੇਂ, ਉਸ ਦੀ ਤੁਲਨਾ ਵਿੱਚ ਖੇਤੀ ਉਤਪਾਦਨ ਓਨਾ ਨਹੀਂ ਹੁੰਦਾ ਸੀ। ਆਜ਼ਾਦੀ ਦੇ ਸਮੇਂ ਭਾਰਤ ਦੀ ਕੁੱਲ ਜਨਸੰਖਿਆ ਛੱਤੀ ਕਰੋੜ ਸੀ, ਛੱਤੀ ਕਰੋੜ। ਇੰਨੀ ਜਨਸੰਖਿਆ ਦਾ ਪੇਟ ਪਾਲਣ ਲਈ ਜਿੰਨਾ ਖੇਤੀ ਉਤਪਾਦਨ ਚਾਹੀਦਾ ਸੀ, ਓਨਾ ਇੰਡੀਆ 'ਚ ਪੈਦਾ ਨਹੀਂ ਹੁੰਦਾ ਸੀ। ਵਜ੍ਹਾ, ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਸਿਰਫ ਤੇਰਾਂ ਕਰੋੜ ਹੈਕਟੇਅਰ ਭੂਮੀ ਤੇ ਹੀ ਖੇਤੀ ਕੀਤੀ ਜਾਂਦੀ ਸੀ, ਜੋ ਨਾ ਕਾਫੀ ਸੀ। ਅਨਾਜ ਦਾ ਕੁੱਲ ਉਤਪਾਦਨ ਪੰਜ ਸੌ ਸਤਾਈ ਲੱਖ ਟਨ ਹੁੰਦਾ ਸੀ। ਉਹਦੇ ਵਿੱਚੋਂ ਕਣਕ ਦਾ ਜਿਹੜਾ ਉਤਪਾਦਨ ਹੈ ਚੌਂਹਠ ਲੱਖ ਟਨ ਹੁੰਦਾ ਸੀ। ਰਾਈਸ ਦਾ ਜਿਹੜਾ ਉਤਪਾਦਨ ਹੈ, ਚੌਲ ਦਾ ਉਤਪਾਦਨ ਹੈ, ਦੋ ਸੌ ਵੀਹ ਲੱਖ ਟਨ ਸੀ। ਇਸ ਤਰ੍ਹਾਂ ਨਾਲ ਆਪਾਂ ਦੇਖ ਰਹੇ ਹਾਂ ਕਿ ਖੇਤੀ ਉਤਪਾਦਨ ਜਿਹੜਾ ਹੈ ਮੰਗ ਦੀ ਤੁਲਨਾ ਵਿੱਚ ਬਹੁਤ ਘੱਟ ਸੀ। ਤਾਂ ਇਹ ਪਹਿਲਾ ਪੁਆਇੰਟ ਸੀ, ਖੇਤੀ ਦਾ ਉਤਪਾਦਨ, ਐਗਰੀਕਲਚਰ ਪ੍ਰੋਡਕਸ਼ਨ। ਤਾਂ ਐਗਰੀਕਲਚਰ ਪ੍ਰੋਡਕਸ਼ਨ ਮੰਗ ਦੀ ਤੁਲਨਾ ਵਿੱਚ ਘੱਟ ਸੀ। ਤੇਰਾਂ ਕਰੋੜ ਹੈਕਟੇਅਰ ਭੂਮੀ ਤੇ ਹੀ ਖੇਤੀ ਕੀਤੀ ਜਾਂਦੀ ਸੀ। ਅਨਾਜ ਦਾ ਕੁੱਲ ਉਤਪਾਦਨ ਪੰਜ ਸੌ ਸਤਾਈ ਲੱਖ ਟਨ ਹੁੰਦਾ ਸੀ। ਆ ਜਿਹੜਾ ਡਾਟਾ ਹੈ, ਆ ਜਿਹੜਾ ਪੁਆਇੰਟ ਹੈ, ਇਹ ਇੱਕ ਮਾਰਕਸ ਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਉੱਨੀ ਸੌ ਸੰਤਾਲੀ ਵਿੱਚ ਜਾਂ ਆਜ਼ਾਦੀ ਦੇ ਸਮੇਂ ਅਨਾਜ ਦਾ ਕੁੱਲ ਉਤਪਾਦਨ ਭਾਰਤ 'ਚ ਕਿੰਨਾ ਹੁੰਦਾ ਸੀ? ਤਾਂ ਪੰਜ ਸੌ ਸਤਾਈ ਲੱਖ ਟਨ। ਯੂਨਿਟ ਜ਼ਰੂਰ ਲਿਖਣੀ ਹੈ, ਲੱਖ ਟਨ। ਤਾਂ ਇਹ ਸੀ ਪਹਿਲਾ ਪੁਆਇੰਟ।
ਜਿਹੜਾ ਦੂਜਾ ਪੁਆਇੰਟ ਹੈ, ਉਹ ਡਿਸਕਸ ਕਰਦੇ ਹਾਂ ਆਪਾਂ, ਪਿਛੜੀ ਹੋਈ ਖੇਤੀ। ਖੇਤੀ ਜਿਹੜੀ ਹੈ ਉਹ ਪਿਛੜੀ ਹੋਈ ਸੀ, ਬੈਕਵਰਡ ਐਗਰੀਕਲਚਰ ਸੀਗੀ। ਤੁਹਾਨੂੰ ਪਤਾ ਹੋਏਗਾ, ਜੋ ਮੈਂ ਪਿਛਲੇ ਲੈਕਚਰ 'ਚ ਇਸ ਗੱਲ ਨੂੰ ਡਿਸਕਸ ਕੀਤਾ ਡਿਟੇਲ ਦੇ ਵਿੱਚ, ਕਿ ਆਜ਼ਾਦੀ ਦੇ ਸਮੇਂ ਬਹੱਤਰ ਪੁਆਇੰਟ ਸੱਤ ਪਰਸੈਂਟ ਜਿਹੜੀ ਪਾਪੂਲੇਸ਼ਨ ਹੈ, ਜਨਸੰਖਿਆ ਹੈ, ਉਹ ਡਿਪੈਂਡ ਕਰਦੀ ਸੀ ਖੇਤੀ ਤੇ। ਇਹ ਜਿਹੜੀ ਜਨਸੰਖਿਆ ਹੈ, ਇਹਨੂੰ ਆਪਾਂ ਵਰਕਿੰਗ ਪਾਪੂਲੇਸ਼ਨ ਕਹਿੰਦੇ ਆ। ਵਰਕਿੰਗ ਪਾਪੂਲੇਸ਼ਨ ਵਰਕਿੰਗ ਪਾਪੂਲੇਸ਼ਨ ਦਾ ਹਿੱਸਾ ਹੁੰਦਾ ਹੈ ਕੁਝ ਪੰਦਰਾਂ ਸਾਲ ਤੋਂ ਲੈ ਕੇ ਸੱਠ ਸਾਲ ਦੇ ਏਜ ਗਰੁੱਪ ਨੂੰ ਇਸ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਇਹਨੂੰ ਕਾਰਜਸ਼ੀਲ ਜਨਸੰਖਿਆ ਕਹਿੰਦੇ ਆ। ਕਾਰਜਸ਼ੀਲ ਜਨਸੰਖਿਆ ਕਾਰਜਸ਼ੀਲ ਜਨਸੰਖਿਆ ਦਾ ਬਹੱਤਰ ਪੁਆਇੰਟ ਸੱਤ ਪਰਸੈਂਟ ਖੇਤੀ ਤੇ ਡਿਪੈਂਡ ਕਰਦਾ ਸੀ। ਜੀਡੀਪੀ ਦੇ ਵਿੱਚ ਖੇਤੀ ਪੰਜਾਹ ਪਰਸੈਂਟ ਕੰਟਰੀਬਿਊਟ ਕਰਦੀ ਸੀ। ਇਸ ਦੇ ਬਾਵਜੂਦ ਵੀ ਭਾਰਤੀ ਜਿਹੜੀ ਖੇਤੀ ਹੈ, ਉਹ ਬੈਕਵਰਡ ਸੀ। ਸਭ ਤੋਂ ਵੱਡਾ ਕਾਰਨ ਸੀ ਕਿਸਾਨਾਂ ਦਾ ਗਰੀਬ ਹੋਣਾ, ਕਿਸਾਨਾਂ ਦੀ ਗਰੀਬੀ। ਦੂਜਾ ਕਾਰਨ ਸੀ ਜਿਹੜੇ ਜ਼ਮੀਂਦਾਰ ਸੀ ਅਤੇ ਸਰਕਾਰ ਸੀ, ਉਹ ਖੇਤੀ ਦੇ ਵਿਕਾਸ ਵਿੱਚ ਕੋਈ ਰੁਚੀ ਨਹੀਂ ਲੈਂਦੀ ਸੀ, ਕਿਉਂਕਿ ਬ੍ਰਿਟਿਸ਼ਰਸ ਦਾ ਜਿਹੜਾ ਮੇਨ ਜਿਹੜਾ ਉਦੇਸ਼ ਸੀ, ਉਹ ਭਾਰਤ ਨੂੰ ਇੱਕ ਮੰਡੀ ਬਣਾ ਕੇ ਰੱਖਣਾ ਸੀ। ਇੱਥੋਂ ਕੱਚਾ ਮਾਲ ਲੈ ਕੇ ਜਾਣਾ ਸੀ ਤੇ ਤਿਆਰ ਮਾਲ ਇੱਥੇ ਲਿਆ ਕੇ ਵੇਚਣਾ ਸੀ। ਉਹਨਾਂ ਨੇ ਇੱਥੇ ਵਿਕਾਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਖੇਤੀ ਦੇ ਵਿਕਾਸ ਲਈ ਜ਼ਰੂਰੀ ਬੁਨਿਆਦੀ ਜਿਹੜਾ ਆਰਥਿਕ ਢਾਂਚਾ ਹੁੰਦਾ ਹੈ, ਜਿਵੇਂ ਸਿੰਚਾਈ ਦੀ ਵਿਵਸਥਾ ਕਰਨੀ, ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਭਾਰਤੀ ਜਿਹੜੀ ਖੇਤੀ ਹੈ, ਲਗਾਤਾਰ ਪਿਛੜਦੀ ਜਾ ਰਹੀ ਸੀ। ਚੰਗੇ ਬੀਜਾਂ ਦਾ ਪ੍ਰਯੋਗ ਬਹੁਤ ਘੱਟ ਕੀਤਾ ਜਾਂਦਾ ਸੀ। ਉਚਿਤ ਖਾਦਾਂ ਦਾ ਪ੍ਰਯੋਗ ਨਹੀਂ ਹੁੰਦਾ ਸੀਗਾ। ਖੇਤੀ ਯੰਤਰਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ। ਪਸ਼ੂਆਂ ਦੀ ਸਹਾਇਤਾ ਨਾਲ ਖੇਤੀ ਕੀਤੀ ਜਾਂਦੀ ਸੀ। ਸਿੰਚਾਈ ਵਿਵਸਥਾ ਦੀ ਅਣਹੋਂਦ ਸੀ। ਇਸ ਲਈ ਭਾਰਤੀ ਖੇਤੀ ਜਿਹੜੀ ਹੈ, ਉਹ ਮਾਨਸੂਨ ਤੇ ਡਿਪੈਂਡ ਕਰਦੀ ਸੀ, ਮਾਨਸੂਨ ਤੇ ਡਿਪੈਂਡ ਕਰਦੀ ਸੀ। ਇਸੇ ਕਰਕੇ ਭਾਰਤੀ ਖੇਤੀ ਨੂੰ ਗੈਂਬਲ ਆਫ ਮਾਨਸੂਨ ਕਿਹਾ ਜਾਂਦਾ ਹੈ, ਗੈਂਬਲ ਆਫ ਮਾਨਸੂਨ। ਖੇਤੀ ਦੇ ਪੁਰਾਣੇ ਢੰਗਾਂ ਦਾ ਪ੍ਰਯੋਗ ਕੀਤਾ ਜਾਂਦਾ ਸੀ, ਆਧੁਨਿਕ ਢੰਗਾਂ ਨਾਲ ਖੇਤੀ ਨਹੀਂ ਕੀਤੀ ਜਾਂਦੀ ਸੀ। ਇਸ ਦੇ ਕਾਰਨ ਖੇਤੀ ਦੀ ਉਤਪਾਦਕਤਾ ਅਤੇ ਉਤਪਾਦਨ ਦੋਨੋਂ ਹੀ ਘੱਟ ਸੀ। ਖੇਤੀ ਦਾ ਜਿਹੜਾ ਉਤਪਾਦਨ ਹੈ, ਜਦੋਂ ਆਪਾਂ ਉਤਪਾਦਨ ਦੀ ਗੱਲ ਕਰਦੇ ਹਾਂ ਤਾਂ ਇਹਦਾ ਮਤਲਬ ਹੁੰਦਾ ਹੈ ਕੁੱਲ ਉਤਪਾਦਨ। ਕੁੱਲ ਉਤਪਾਦਨ ਜਿਵੇਂ ਆਪਾਂ ਹੁਣੇ ਦੱਸਿਆ ਸੀ, ਪੰਜ ਸੌ ਸਤਾਈ ਲੱਖ ਟਨ ਸੀ। ਉਹਦੇ ਵਿੱਚੋਂ ਕਣਕ ਦਾ ਉਤਪਾਦਨ ਚੌਂਹਠ ਲੱਖ ਟਨ ਹੁੰਦਾ ਸੀਗਾ।
ਚੌਲ ਦਾ ਉਤਪਾਦਨ ਦੋ ਸੌ ਵੀਹ ਲੱਖ ਟਨ ਅ, ਦੋ ਸੌ ਵੀਹ ਲੱਖ ਟਨ ਹੁੰਦਾ ਸੀ ਕੁੱਲ ਟੋਟਲ। ਜੇਕਰ ਇੱਕੀ ਬਾਈ ਦਾ ਡਾਟਾ ਇੱਥੇ ਕੰਸੀਡਰ ਕੀਤਾ ਹੋਇਆ, ਜੇਕਰ ਇਸ ਦੇ ਅਕੋਰਡਿੰਗ ਦੇਖੀਏ ਤੇ ਜਿਹੜੀ ਕਣਕ ਹੁਣ ਵੱਧ ਕੇ ਇੱਕ ਹਜ਼ਾਰ ਅਠਾਹਠ ਲੱਖ ਟਨ ਹੋ ਗਈ ਤੇ ਜਿਹੜਾ ਚੌਲ ਹੈ ਉਹ ਤੇਰਾਂ ਸੌ ਤਿੰਨ ਲੱਖ ਟਨ ਹੋ ਗਿਆ। ਤੇ ਉਤਪਾਦਨ ਜਿਹੜਾ ਹੈ ਪਹਿਲਾਂ ਬਹੁਤ ਘੱਟ ਸੀਗਾ। ਇਸੇ ਤਰ੍ਹਾਂ ਉਤਪਾਦਕਤਾ, ਉਤਪਾਦਕਤਾ ਕੀ ਹੁੰਦੀ ਹੈ? ਪਰ ਹੈਕਟੇਅਰ ਜ਼ਮੀਨ ਦੇ ਵਿੱਚ ਕਿੰਨਾ ਉਤਪਾਦਨ ਹੁੰਦਾ ਹੈ। ਤਾਂ ਆਜ਼ਾਦੀ ਦੇ ਸਮੇਂ ਜਿਹੜੀ ਦੋ ਮੁੱਖ ਫਸਲਾਂ ਸੀ, ਕਣਕ ਤੇ ਚੌਲ। ਕਣਕ ਦਾ ਜਿਹੜਾ ਉਤਪਾਦਨ ਛੇ ਸੌ ਸੱਠ ਛੇ ਸੌ ਸੱਠ ਕਿਲੋਗ੍ਰਾਮ ਪਰ ਹੈਕਟੇਅਰ ਹੁੰਦਾ ਸੀ ਵੀਟ ਦਾ। ਰਾਈਸ ਦਾ ਜਿਹੜਾ ਉਤਪਾਦਨ ਹੈ ਛੇ ਸੌ ਪੈਂਹਠ ਕਿਲੋਗ੍ਰਾਮ ਪਰ ਹੈਕਟੇਅਰ ਹੁੰਦਾ ਸੀ। ਜੇਕਰ ਹੁਣ ਇਹ ਡਾਟਾ ਦੇਖੋ ਤਾਂ ਇਹ ਪੈਂਤੀ ਸੌ ਸੱਤ ਕਿਲੋਗ੍ਰਾਮ ਪਰ ਹੈਕਟੇਅਰ ਹੋ ਗਈ ਕਣਕ ਤੇ ਇਹ ਜਿਹੜੀ ਹੈ ਅਠਾਈ ਸੌ ਨੌਂ ਕਿਲੋਗ੍ਰਾਮ ਪਰ ਹੈਕਟੇਅਰ ਹੋ ਗਈ। ਤਾਂ ਇਸ ਕਰਕੇ ਤੁਸੀਂ ਇਸ ਦਾ ਇਹ ਆਈਡੀਆ ਲਾ ਸਕਦੇ ਹੋ ਕਿ ਉਤਪਾਦਕਤਾ ਅਤੇ ਉਤਪਾਦਨ ਦੋਵੇਂ ਹੀ ਘੱਟ ਸੀ। ਦੋਵੇਂ ਘੱਟ ਹੋਣ ਦਾ ਮੇਨ ਕਾਰਨ ਖੇਤੀ ਦਾ ਪਿਛੜਾਪਨ ਹੈ। ਖੇਤੀ ਦੇ ਪਿਛੜੇਪਨ ਦੇ ਮੇਨ ਕਾਰਨ ਕੀ ਹੁੰਦੇ ਹੈ? ਚੰਗੇ ਬੀਜਾਂ ਦਾ ਘੱਟ ਪ੍ਰਯੋਗ, ਉਚਿਤ ਖਾਦਾਂ ਦਾ ਘੱਟ ਪ੍ਰਯੋਗ, ਖੇਤੀ ਯੰਤਰਾਂ ਦਾ ਘੱਟ ਪ੍ਰਯੋਗ, ਸਿੰਚਾਈ ਸੁਵਿਧਾਵਾਂ ਦੀ ਅਣਹੋਂਦ, ਖੇਤੀ ਦੇ ਪੁਰਾਣੇ ਢੰਗ। ਇਹ ਸਾਰੀ ਗੱਲਾਂ ਭਾਰਤੀ ਖੇਤੀ ਨੂੰ ਪਿਛੜੀ ਹੋਈ ਖੇਤੀ ਬਣਾਉਂਦੇ ਸੀ। ਇਹ ਸੀ ਦੂਸਰਾ ਪੁਆਇੰਟ। ਤੀਜਾ ਜਿਹੜਾ ਪੁਆਇੰਟ ਹੈ, ਖੇਤੀ ਆਗਤਾਂ ਦਾ ਘੱਟ ਪ੍ਰਯੋਗ, less use of agricultural inputs। ਆਜ਼ਾਦੀ ਦੇ ਸਮੇਂ ਚੰਗੀ ਕਿਸਮ ਦੇ ਬੀਜਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ। ਚੰਗੀ ਕਿਸਮ ਦੇ ਬੀਜਾਂ ਨੂੰ ਅੰਗਰੇਜ਼ੀ ਦੇ ਵਿੱਚ ਐਚ why we seeds ਕਿਹਾ ਜਾਂਦਾ ਹੈ। ਐਚ why we the full form ਕੀ ਹੁੰਦੀ ਹੈ? ਹਾਈ ਯੀਲਡ ਵੈਰਾਈਟੀ ਸੀਡਸ, ਯਾਨੀ ਕਿ ਉੱਨਤ ਕਿਸਮ ਦੇ ਬੀਜ, ਚੰਗੀ ਕਿਸਮ ਦੇ ਬੀਜ। ਇਹਨਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ। ਜਿਹੜੀ ਆਪਣੀ ਆਮ ਫਸਲਾਂ ਪੈਦਾ ਹੁੰਦੀਆਂ ਸੀ, ਉਹਨਾਂ ਦੇ ਵਿੱਚੋਂ ਹੀ ਬੀਜ ਲੈ ਕੇ ਉਹਦੀ ਬਿਜਾਈ ਕਰ ਦਿੱਤੀ ਜਾਂਦੀ ਸੀ, ਜਿਹਦੀ ਉਤਪਾਦਕਤਾ ਬਹੁਤ ਘੱਟ ਹੁੰਦੀ ਸੀ। ਸਿੰਚਾਈ ਦੀ ਸੁਵਿਧਾਵਾਂ ਦੀ ਘਾਟ ਸੀ ਬਹੁਤ ਜ਼ਿਆਦਾ। ਕੋਈ ਟਿਊਬਵੈੱਲ, ਨਹਿਰਾਂ ਅੰਗਰੇਜ਼ਾਂ ਨੇ ਜ਼ਿਆਦਾ ਨਹੀਂ ਬਣਾਈਆਂ। ਰਸਾਇਣਿਕ ਖਾਦਾਂ ਦਾ ਪ੍ਰਯੋਗ ਬਹੁਤ ਘੱਟ ਹੁੰਦਾ ਸੀ। ਖਾਦ ਜੇਕਰ ਵਰਤੇ ਜਾਂਦੇ ਸੀ ਤਾਂ ਦੇਸੀ ਜਿਹੜੇ ਖਾਦ ਹੈ, ਰੂੜੀ ਵਾਲੇ ਖਾਦ ਹੈ, ਉਹ ਹੀ ਵਰਤੇ ਜਾਂਦੇ ਸੀ। ਉਤਪਾਦਨ ਦੀ ਆਧੁਨਿਕ ਤਕਨੀਕਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ। ਪਸ਼ੂਆਂ ਦੀ ਸਹਾਇਤਾ ਨਾਲ ਖੇਤੀ ਕੀਤੀ ਜਾਂਦੀ ਸੀ। ਪੁਰਾਣੇ ਢੰਗ ਸੀ ਖੇਤੀ ਕਰਨ ਦੇ। ਇੱਕ ਫਸਲ ਹੀ ਇੱਕ ਸਾਲ ਦੇ ਵਿੱਚ ਤਕਰੀਬਨ ਲਈ ਜਾਂਦੀ ਸੀ। ਸਾਖ ਸੁਵਿਧਾਵਾਂ ਦੀ ਘਾਟ ਸੀ। ਸਾਖ ਸੁਵਿਧਾਵਾਂ, ਕ੍ਰੈਡਿਟ ਫੈਸਿਲਿਟੀਜ਼ ਹੁੰਦੀਆਂ, ਕ੍ਰੈਡਿਟ ਫੈਸਿਲਿਟੀ। ਜਿਵੇਂ ਅੱਜਕੱਲ ਬੈਂਕਾਂ ਤੋਂ, ਕਮਰਸ਼ੀਅਲ ਬੈਂਕਸ ਤੋਂ, ਨਬਾਰਡ ਤੋਂ, ਹੋਰ ਦੂਸਰੇ ਬੈਂਕਾਂ ਤੋਂ ਕਿਸਾਨਾਂ ਨੂੰ ਚੰਗੀ ਸਾਖ ਉਪਲਬਧ ਹੈ। ਉਸ ਸਮੇਂ ਜੇਕਰ ਸਾਖ ਚਾਹੀਦੀ ਹੈ ਤਾਂ ਉਹ ਮਿਲਦੀ ਸੀ ਮਹਾਜਨ ਤੋਂ, ਆੜਤੀਆਂ ਤੋਂ, ਟ੍ਰੇਡਰਸ ਤੋਂ, ਸਾਹੂਕਾਰਾਂ ਤੋਂ ਔਰ ਰਿਸ਼ਤੇਦਾਰਾਂ ਤੋਂ, ਯਾਨੀ ਕਿ ਨੌਨ ਇੰਸਟੀਟਿਊਸ਼ਨਲ ਸੋਰਸ ਤੋਂ ਮਿਲਦੇ ਸੀ। ਨੌਨ ਇੰਸਟੀਟਿਊਸ਼ਨਲ ਸੋਰਸ, ਗੈਰ ਪਰੰਪਰਾਗਤ ਸਰੋਤ, ਜਿਹਦੇ ਚ ਆਉਂਦੇ ਸਾਹੂਕਾਰ, ਟ੍ਰੇਡਰ, ਆੜਤੀਏ ਔਰ ਮਹਾਜਨ, ਰਿਸ਼ਤੇਦਾਰ। ਜਦੋਂ ਇਹ ਸਾਖ ਦਿੰਦੇ ਸੀ, ਬਹੁਤ ਸਾਰੀਆਂ ਸ਼ਰਤਾਂ ਰੱਖਦੇ ਸੀ, ਵਿਆਜ ਦੀ ਦਰ ਬਹੁਤ ਜ਼ਿਆਦਾ ਲੈਂਦੇ ਸੀ। ਇਸ ਕਰਕੇ ਸਾਖ ਜਿੰਨੀ ਮਾਤਰਾ 'ਚ ਚਾਹੀਦੀ ਸੀ, ਉਹ ਵੀ ਉਪਲਬਧ ਨਹੀਂ ਹੁੰਦੀ ਸੀ, ਜਿਸ ਵੇਲੇ ਚਾਹੀਦੀ ਸੀ ਉਦੋਂ ਵੀ ਨਹੀਂ ਮਿਲਦੀ ਸੀ, ਤੇ ਇਸ ਕਰਕੇ ਖੇਤੀ ਉਤਪਾਦਨ ਤੇ ਮਾੜਾ ਪ੍ਰਭਾਵ ਪਿਆ। ਤਾਂ ਇਹ ਸੀ ਖੇਤੀ ਆਗਤਾਂ ਦਾ ਘੱਟ ਪ੍ਰਯੋਗ। ਫੋਰਥ ਪੁਆਇੰਟ, ਭੂ ਲਗਾਨ ਪ੍ਰਣਾਲੀਆਂ, land tenure system, most important point ਹੈ ਇਸ ਕੁਐਸਚਨ ਦਾ। ਭੂ ਲਗਾਨ ਪ੍ਰਣਾਲੀਆਂ ਚਾਰ ਨੰਬਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਅੰਗਰੇਜ਼ਾਂ ਨੇ ਕਿਹੜੀ ਭੂ ਲਗਾਨ ਪ੍ਰਣਾਲੀ ਜਿਹੜੀ ਹੈ ਉਹ ਲਾਗੂ ਕੀਤੀਆਂ? ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜ਼ਮੀਨਦਾਰੀ ਸਿਸਟਮ ਲਾਗੂ ਕੀਤਾ, ਜ਼ਮੀਨਦਾਰੀ ਪ੍ਰਥਾ ਲਾਗੂ ਕੀਤੀ। ਜ਼ਮੀਨਦਾਰੀ ਪ੍ਰਥਾ ਲਾਗੂ ਕੀਤੀ ਸਤਾਰਾਂ ਸੌ ਤਿਰਾਨਵੇਂ ਦੇ ਵਿੱਚ। ਉਸ ਸਮੇਂ ਇਹਨੂੰ ਇੰਟਰੋਡਿਊਸ ਕੀਤਾ ਲਾਰਡ ਕਾਰਨਵਾਲਿਸ ਨੇ। ਇੱਕ ਲਾਅ ਬਣਾਇਆ, ਪਰਮਾਨੈਂਟ ਸੈਟਲਮੈਂਟ ਐਕਟ ਸਤਾਰਾਂ ਸੌ ਤਿਰਾਨਵੇਂ। ਇਸ ਐਕਟ ਦੇ ਤਹਿਤ ਉਹਨਾਂ ਨੇ ਜ਼ਮੀਂਦਾਰੀ ਸਿਸਟਮ ਲਾਗੂ ਕੀਤਾ। ਸਭ ਤੋਂ ਪਹਿਲਾਂ ਜ਼ਮੀਂਦਾਰੀ ਸਿਸਟਮ ਲਾਗੂ ਕੀਤਾ ਬੰਗਾਲ ਦੇ ਵਿੱਚ, ਉਸ ਤੋਂ ਬਾਅਦ ਇਸ ਨੂੰ ਲਾਗੂ ਕੀਤਾ ਬਿਹਾਰ ਦੇ ਵਿੱਚ, ਉਸ ਤੋਂ ਬਾਅਦ ਇਸ ਨੂੰ ਲਾਗੂ ਕੀਤਾ ਉੜੀਸਾ ਦੇ ਵਿੱਚ। ਇਹ ਸਿਸਟਮ ਬਹੁਤ ਕਾਮਯਾਬ ਰਿਹਾ। ਇਸ ਸਿਸਟਮ ਦੇ ਵਿੱਚ ਕੀ ਹੁੰਦਾ ਸੀ? ਜਿਵੇਂ ਮੰਨ ਲਓ ਇੱਥੇ ਬ੍ਰਿਟਿਸ਼ਰਸ ਹੈ, ਬ੍ਰਿਟਿਸ਼ ਗਵਰਨਮੈਂਟ ਹੈ, ਉਹ ਇੱਕ ਜ਼ਮੀਂਦਾਰ ਅਪਾਇੰਟ ਕਰ ਦਿੰਦੇ ਸੀ। ਜ਼ਮੀਂਦਾਰ ਜ਼ਮੀਂਦਾਰ ਐਕਚੁਅਲ ਓਨਰ ਹੁੰਦਾ ਸੀ ਲੈਂਡ ਦਾ, ਅਸਲ ਸਵਾਮੀ। ਇਹ ਅੱਗੇ ਜ਼ਮੀਨ ਦੇ ਦਿੰਦਾ ਸੀਗਾ ਕਿਸਾਨਾਂ ਨੂੰ। ਕਿਸਾਨ ਭੂਮੀ ਦੇ ਮਾਲਿਕ ਨਹੀਂ ਹੁੰਦੇ ਸੀ, ਭੂਮੀ ਦੇ ਮਾਲਕ ਨਹੀਂ ਹੁੰਦੇ ਸੀ। ਇਹਨਾਂ ਨੂੰ ਟੀਲਰ ਕਿਹਾ ਜਾਂਦਾ ਸੀਗਾ। ਬ੍ਰਿਟਿਸ਼ਰਸ ਇੱਕ ਨਿਸ਼ਚਿਤ ਅਮਾਉਂਟ ਲਗਾਨ ਦੇ ਰੂਪ 'ਚ ਲੈਂਦੇ ਸੀ। ਜ਼ਮੀਂਦਾਰ ਫ੍ਰੀ ਹੁੰਦੇ ਸੀ ਕਿਸਾਨਾਂ ਤੋਂ, ਜਿੰਨਾ ਮਰਜ਼ੀ, ਇਹਨਾਂ ਦੀ ਮਰਜ਼ੀ ਸੀ ਕਿੰਨਾ ਲਗਾਨ ਲੈਣਾ। ਜਿਹੜਾ ਬ੍ਰਿਟਿਸ਼ਰਸ ਲਗਾਉਂਦੇ ਸੀ, ਉਸ ਤੋਂ ਵੱਧ ਲਗਾਨ ਲੈ ਲੈਂਦੇ ਸੀ।
ਲਗਾਨ ਨਾ ਦੇਣ ਦੀ ਸੂਰਤ ਵਿੱਚ ਇਹਨਾਂ ਨੂੰ ਜਦੋਂ ਮਰਜ਼ੀ ਭੂਮੀ ਤੋਂ ਬੇਦਖਲ ਕਰ ਦਿੱਤਾ ਜਾਂਦਾ ਸੀ, ਯਾਨੀ ਕਿ ਖੇਤੀ ਕਰਨ ਦਾ ਜਿਹੜਾ ਰਾਈਟ ਹੈ, ਉਹ ਇਹਨਾਂ ਤੋਂ ਛੀਨ ਲਿਆ ਜਾਂਦਾ ਸੀਗਾ। ਇਸ ਤਰ੍ਹਾਂ ਨਾਲ ਬਹੁਤ ਸਾਰਾ ਸ਼ੋਸ਼ਣ ਕੀਤਾ ਗਿਆ ਇਹਨਾਂ ਦਾ। ਤਾਂ ਇਹ ਜ਼ਮੀਂਦਾਰੀ ਸਿਸਟਮ ਸੀਗਾ, ਸਤਾਰਾਂ ਸੌ ਤਿਰਾਨਵੇਂ ਚ ਲਾਗੂ ਹੋਇਆ, ਲਾਰਡ ਕਾਰਨਵਾਲਿਸ ਨੇ ਲਾਗੂ ਕੀਤਾ। ਪਰਮਾਨੈਂਟ ਸੈਟਲਮੈਂਟ ਐਕਟ ਦੇ ਤਹਿਤ ਇਸ ਨੂੰ ਕੀਤਾ ਗਿਆ। ਸਭ ਤੋਂ ਪਹਿਲਾਂ ਇਹਨੂੰ ਬੰਗਾਲ ਚ ਲਾਗੂ ਕੀਤਾ ਗਿਆ, ਬਿਹਾਰ ਦੇ ਵਿੱਚ ਔਰ ਉੜੀਸਾ ਦੇ ਵਿੱਚ। ਇਸ ਦੀ ਇੰਨੀ ਸਾਰੀ ਜਿਹੜੀ ਜਾਣਕਾਰੀ ਹੈ, ਉਹ ਅਸੀਂ ਤੁਹਾਨੂੰ ਡਿਲੀਵਰ ਕਰ ਰਹੇ ਹਾਂ ਇਸ ਲੈਕਚਰ ਦੇ ਵਿੱਚ। ਇਹ ਇੱਕੋ ਹੀ ਲੈਕਚਰ 'ਚ ਤੁਹਾਨੂੰ ਬਹੁਤ ਰੇਅਰ ਆਫ ਰੇਅਰ ਮਿਲ ਸਕਦੀ ਹੈ। ਮਹਿਲਵਾਰੀ ਪ੍ਰਥਾ, ਮਹਿਲਵਾਰੀ ਸਿਸਟਮ। ਮਹਿਲਵਾਰੀ ਸਿਸਟਮ ਜਿਹੜਾ ਹੈ, ਇੰਟਰੋਡਿਊਸ ਕੀਤਾ ਗਿਆ ਮੈਕੈਂਜੀ ਨੇ ਅਠਾਰਾਂ ਸੌ ਬਾਈ ਦੇ ਵਿੱਚ, ਪਰ ਇਸ ਨੂੰ ਇੰਪਲੀਮੈਂਟ ਕੀਤਾ ਲਾਰਡ ਵਿਲੀਅਮ ਬੈਂਟਿਕ ਨੇ ਅਠਾਰਾਂ ਸੌ ਤੇਤੀ ਦੇ ਵਿੱਚ। ਇਸ ਦੇ ਜਿਹੜੇ ਰੀਜਨ ਸੀਗੇ, ਏਰੀਆ ਜਿਹੜੇ ਸੀਗੇ, North West Provinces, North West part of Central Asia, ਮੱਧ ਸੈਂਟਰਲ ਇੰਡੀਆ, ਸੌਰੀ, ਮੱਧ ਭਾਰਤ ਦਾ ਹਿੱਸਾ ਔਰ ਪੰਜਾਬ। ਪੰਜਾਬ ਇਹਦੇ ਵਿੱਚ ਮਹਿਲ ਬਣਾ ਦਿੱਤਾ ਜਾਂਦਾ ਸੀ, ਘਰ ਬਣਾ ਦਿੱਤਾ ਜਾਂਦਾ ਸੀ। ਜਿਵੇਂ ਸਾਰੇ ਪਿੰਡ ਨੂੰ ਇੱਕ ਮਹਿਲ ਮੰਨ ਲਿਆ ਜਾਂਦਾ ਸੀ। ਸਾਰੇ ਪਿੰਡ ਦੀ ਸਾਂਝੀ ਰਿਸਪੌਂਸਿਬਿਲਟੀ ਹੁੰਦੀ ਸੀ ਕਿ ਆਪਣਾ ਜਿਹੜਾ ਲਗਾਨ ਇਕੱਠਾ ਕਰਕੇ ਇੱਕ ਸਾਲ ਦੇ ਵਿੱਚ ਬ੍ਰਿਟਿਸ਼ਰਸ ਨੂੰ ਦੇਣ। ਤਾਂ ਇਸ ਕਰਕੇ ਮਹਿਲਵਾਰੀ ਸਿਸਟਮ ਸੀਗਾ। ਬਾਕੀ ਜਿਹੜੇ ਏਰੀਆਜ਼ ਬਚ ਗਏ, ਉਹਨਾਂ ਦੇ ਵਿੱਚ ਰਹਿਤਵਾਰੀ ਸਿਸਟਮ ਲਾਗੂ ਕੀਤਾ ਗਿਆ। ਰਹਿਤਵਾਰੀ ਸਿਸਟਮ ਲਾਗੂ ਕੀਤਾ ਗਿਆ ਕੈਪਟਨ ਥੋਮਸ ਮੁਨਰੋ ਔਰ ਚਾਰਲਸ ਰੀਡ ਨੇ ਅਠਾਰਾਂ ਸੌ ਵੀਹ ਚ। ਤਾਂ ਰਹਿਤਵਾਰੀ ਸਿਸਟਮ ਅਠਾਰਾਂ ਸੌ ਵੀਹ ਦੇ ਵਿੱਚ, ਮਹਿਲਵਾਰੀ ਸਿਸਟਮ ਅਠਾਰਾਂ ਸੌ ਤੇਤੀ ਚ ਲਾਗੂ ਕੀਤਾ ਗਿਆ, ਅਠਾਰਾਂ ਸੌ ਬਾਈ ਚ ਇੰਟਰੋਡਿਊਸ ਹੋਇਆ ਸੀ। ਔਰ ਜ਼ਮੀਂਦਾਰੀ ਸਿਸਟਮ ਜਿਹੜਾ ਸੀਗਾ, ਜ਼ਮੀਂਦਾਰੀ ਸਿਸਟਮ ਇਹ ਆਪਣਾ ਸਤਾਰਾਂ ਸੌ ਤਿਰਾਨਵੇਂ ਦੇ ਵਿੱਚ। ਤਾਂ ਇਸ ਤਰ੍ਹਾਂ ਨਾਲ ਤੁਸੀਂ ਇਸ ਨੂੰ ਜਾਣ ਸਕਦੇ ਹੋ। ਉਸ ਤੋਂ ਬਾਅਦ ਅਗਲਾ ਜਿਹੜਾ ਪੁਆਇੰਟ ਹੈ, ਖੇਤੀ ਦਾ ਵਪਾਰੀਕਰਨ। ਇਹ ਦੋ ਨੰਬਰ ਚ ਆਉਂਦਾ। ਖੇਤੀ ਦੇ ਵਪਾਰੀਕਰਨ ਤੋਂ ਕੀ ਭਾਵ ਹੈ? ਇਸ ਦਾ ਭਾਵ ਇਹ ਹੈ ਕਿ ਖੇਤੀ ਉਤਪਾਦਨ ਜੀਵਨ ਨਿਰਵਾਹ ਦੀ ਥਾਂ ਤੇ ਬਾਜ਼ਾਰ ਵਿੱਚ ਵਿਕਰੀ ਲਈ ਕੀਤਾ ਜਾਣ ਲੱਗਿਆ। ਤਾਂ ਖੇਤੀ ਦੇ ਵਪਾਰੀਕਰਨ ਤੋਂ ਕੀ ਭਾਵ ਹੈ, ਇਹ ਆਨਸਰ ਤੁਸੀਂ ਲਿਖ ਸਕਦੇ ਹੋ ਡਾਇਰੈਕਟ, ਯਾਨੀ ਕਿ commercialization is a process in which agriculture produce for sale in market at place of subsistence agriculture. ਜੀਵਨ ਨਿਰਵਾਹ ਦੀ ਥਾਂ ਤੇ ਬਾਜ਼ਾਰ ਵਿੱਚ ਵਿਕਰੀ ਲਈ ਖੇਤੀ ਕਰਨਾ। ਇਹ ਅੰਗਰੇਜ਼ਾਂ ਨੇ ਜ਼ਬਰਦਸਤੀ ਕਰਵਾਇਆ। ਪਹਿਲਾਂ ਭਾਰਤੀ ਖੇਤੀ ਜਿਹੜੀ ਜੀਵਨ ਨਿਰਵਾਹ ਖੇਤੀ ਹੁੰਦੀ ਸੀ, ਕਿਸਾਨ ਆਪਣੇ ਗੁਜ਼ਾਰੇ ਲਈ ਖੇਤੀ ਕਰਦਾ ਸੀ, ਆਪਣੀ ਔਰ ਪਸ਼ੂਆਂ ਦੀ ਜ਼ਰੂਰਤਾਂ ਨੂੰ ਪੂਰਾ ਕਰਦਾ ਸਿਰਫ। ਅੰਗਰੇਜ਼ਾਂ ਨੂੰ ਚਾਹੀਦਾ ਸੀ ਰਾਅ ਮਟੀਰੀਅਲ, ਕੱਚਾ ਮਾਲ। ਉਹਨਾਂ ਨੂੰ ਖਾਸ ਕਰਕੇ ਚਾਹੀਦੀ ਸੀ ਕੋਟਨ, ਜੂਟ, ਇੰਡੀਗੋ, ਹੋਰ ਬਹੁਤ ਸਾਰੇ ਜਿਵੇਂ ਤੰਬਾਕੂ, ਟੀ, ਕਾਫੀ, ਆਇਲ ਸੀਡਸ, ਇਹ ਚਾਹੀਦੇ ਸੀ, ਕਿਉਂਕਿ ਇੰਗਲੈਂਡ ਦੇ ਵਿੱਚ ਸੋਲਾਂ ਸੌ ਈਸਵੀ ਚ ਇੰਡਸਟਰੀਅਲਾਈਜੇਸ਼ਨ ਹੋ ਚੁੱਕਿਆ ਸੀਗਾ। ਉਹਨਾਂ ਨੂੰ ਰਾਅ ਮਟੀਰੀਅਲ ਚਾਹੀਦਾ ਸੀ। ਇਸ ਕਰਕੇ ਉਹਨਾਂ ਨੂੰ ਭਾਰਤੀ ਕਿਸਾਨਾਂ ਨੂੰ ਮਜਬੂਰ ਕੀਤਾ ਕਿ ਆਹ ਰਾਅ ਮਟੀਰੀਅਲ ਜਿਹੜਾ ਹੈ, ਪ੍ਰੋਡਿਊਸ ਕਰਨ ਵਾਲੀ ਫਸਲਾਂ, ਕਪਾਹ, ਪਟਸਨ, ਨੀਲ ਕਹਿੰਦੇ ਇੰਡੀਗੋ ਨੂੰ, ਨੀਲ, ਜੂਟ ਨੂੰ ਪਟਸਨ ਕਹਿੰਦੇ, ਇਹਨੂੰ ਕਪਾਹ ਕਹਿੰਦੇ, ਇਹਨਾਂ ਦਾ ਉਤਪਾਦਨ ਕੀਤਾ ਜਾਵੇ। ਇਹਨਾਂ ਦੀ ਵਿਕਰੀ ਅੰਗਰੇਜ਼ਾਂ ਨੂੰ ਕੀਤੀ ਜਾਂਦੀ ਸੀ। ਅੰਗਰੇਜ਼ ਮਨਮਾਨੀ ਕੀਮਤ ਦਿੰਦੇ ਸੀ। ਉੱਥੇ ਵੀ ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਤਾਂ ਆਜ਼ਾਦੀ ਦੇ ਸਮੇਂ ਖੇਤੀ ਦਾ ਪੂਰੀ ਤਰ੍ਹਾਂ ਵਪਾਰੀਕਰਨ ਹੋ ਚੁੱਕਿਆ ਸੀਗਾ। ਛੇਵਾਂ ਪੁਆਇੰਟ ਹੈ ਪੇਂਡੂ ਕਰਜ਼ਦਾਰੀਆਂ। ਕਿਸਾਨਾਂ ਤੇ ਲਗਾਨ ਦਾ ਭਾਰ ਵੱਧ ਜਾਣ ਕਰਕੇ ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਸੀ। ਲਗਾਨ ਜਿਹੜਾ ਹੈ, ਸਾਲ 'ਚ ਦੇਣਾ ਹੀ ਦੇਣਾ ਪੈਂਦਾ ਸੀ, ਫਸਲ ਹੋਵੇ ਚਾਹੇ ਨਹੀਂ ਹੋਵੇ, ਲਗਾਨ ਤੁਹਾਨੂੰ ਦੇਣਾ ਹੀ ਪੈਣਾ। ਤਾਂ ਕਿਸਾਨ ਜਿਹੜਾ ਲਗਾਨ ਦਾ ਦੇਣ ਦੇ ਲਈ ਕਰਜ਼ਾ ਲੈ ਲੈਂਦਾ ਸੀ ਸਾਹੂਕਾਰਾਂ ਤੋਂ ਜਾਂ ਰਿਸ਼ਤੇਦਾਰਾਂ ਤੋਂ, ਤਾਂ ਉਸ ਜਾਂ ਮਹਾਜਨ ਤੋਂ, ਤਾਂ ਉਸ ਕਰਕੇ ਉਸ ਤੇ ਲਗਾਨ ਦਾ ਭਾਰ ਵੱਧ ਗਿਆ ਤੇ ਜਿਸ ਦੇ ਕਰਕੇ ਪੇਂਡੂ ਕਰਜ਼ਦਾਰੀਆਂ ਵਿੱਚ ਵਾਧਾ ਹੋਇਆ। ਖੇਤੀ ਉਤਪਾਦਨ ਘੱਟ ਹੁੰਦਾ ਸੀ, ਕਿਉਂਕਿ ਖੇਤੀ ਦੀ ਪੁਰਾਣੀ ਤਕਨੀਕਾਂ ਦਾ ਪ੍ਰਯੋਗ ਕੀਤਾ ਜਾਂਦਾ ਸੀ, ਸਿੰਚਾਈ ਦੀ ਸੁਵਿਧਾਵਾਂ ਦੀ ਘਾਟ ਸੀ, ਉੱਨਤ ਕਿਸਮ ਦੇ ਬੀਜਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ। ਬਹੁਤ ਸਾਰੇ ਕਾਰਨ ਆਪਾਂ ਪਿੱਛੇ ਡਿਸਕਸ ਕੀਤੇ। ਖੇਤਾਂ ਦਾ ਆਕਾਰ ਛੋਟਾ ਹੋ ਗਿਆ ਸੀਗਾ। ਕਿਉਂ ਹੋ ਗਿਆ ਸੀ, ਅਗਲੇ ਪੁਆਇੰਟ 'ਚ ਡਿਸਕਸ ਕਰਦੇ ਹਾਂ। ਜਦੋਂ ਕਰਜ਼ਾ ਨਹੀਂ ਮੋੜਿਆ ਜਾਂਦਾ ਸੀ ਤਾਂ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਉਹ ਸਾਹੂਕਾਰਾਂ ਕੋਲ ਚਲੀ ਗਈ ਸੀ। ਇਸ ਦੇ ਨਤੀਜੇ ਵਜੋਂ ਬਹੁਤ ਸਾਰੇ ਕਿਸਾਨ ਭੂਮੀਹੀਨ ਹੋ ਗਏ ਸੀ, ਕਿਉਂਕਿ ਜਦੋਂ ਉਹ ਕਰਜ਼ਾ ਲੈਂਦੇ ਸੀ, ਇੱਕ ਸ਼ਰਤ ਲਿਖ ਦਿੰਦੇ ਸੀ ਕਿ ਜੇਕਰ ਮੈਂ ਤੁਹਾਡੇ ਪੈਸੇ ਇੰਨੇ ਦਿਨ ਦੇ ਵਿੱਚ ਵਾਪਸ ਕਰਨ ਦੇ ਵਿੱਚ ਅਸਮਰਥ ਰਿਹਾ ਤਾਂ ਮੇਰੀ ਜ਼ਮੀਨ ਜਿਹੜੀ ਵਾ ਤੁਹਾਨੂੰ ਟਰਾਂਸਫਰ ਕਰ ਦਊਂਗਾ। ਤਾਂ ਕਿਸਾਨਾਂ ਦੀ ਜ਼ਮੀਨ ਸਾਹੂਕਾਰਾਂ ਕੋਲ ਚਲੀ ਗਈ, ਬਹੁਤ ਸਾਰੇ ਕਿਸਾਨ ਭੂਮੀਹੀਨ ਹੋ ਗਏ। ਤਾਂ ਇਸ ਕਰਕੇ ਇਹ ਵਾਲਾ ਪੁਆਇੰਟ ਸੀ ਜਿਹਦੇ ਚ ਪੇਂਡੂ ਕਰਜ਼ਦਾਰੀਆਂ ਦੀ ਗੱਲ ਕੀਤੀ ਜਾਊਗੀ। ਸੱਤਵਾਂ ਔਰ ਲਾਸਟ ਪੁਆਇੰਟ ਹੈ ਭੂਮੀ ਤੇ ਜਨਸੰਖਿਆ ਦਾ ਵੱਧ ਭਾਰ। ਦੇਸ਼ ਦੇ ਵਿੱਚ ਜਿਹੜੇ ਕੁਟੀਰ ਉਦਯੋਗ ਸੀਗੇ, ਜਿਹੜੇ ਵਰਲਡ ਫੇਮਸ ਸੀਗੇ, ਉਹਨਾਂ ਦਾ ਪਤਨ ਹੋ ਗਿਆ। ਬ੍ਰਿਟਿਸ਼ਰਸ ਨੇ ਇੱਕ ਡਿਸਕ੍ਰਿਮੀਨੇਟਰੀ ਟੈਰਿਫ ਪਾਲਿਸੀ ਅਪਣਾਈ, ਡਿਸਕ੍ਰਿਮੀਨੇਟਰੀ ਟੈਰਿਫ ਪਾਲਿਸੀ। ਉਹਨਾਂ ਨੇ ਭਾਰਤ ਦੇ ਜਿਹੜੇ ਕੁਟੀਰ ਉਦਯੋਗ ਸੀ, ਜਿਹੜੇ ਵਰਲਡ ਫੇਮਸ ਸੀ, ਉਹਨਾਂ ਦਾ ਪਤਨ ਕਰਤਾ। ਹੋਰ ਵੀ ਕਈ ਕਾਰਨ ਸੀ ਇਹਦੇ ਪਤਨ ਹੋਣ ਦੇ, ਜਿਵੇਂ ਲੋਕਾਂ ਦੀ ਮੰਗ ਦਾ ਪੈਟਰਨ ਬਦਲ ਗਿਆ ਸੀਗਾ। ਲੋਕੀ ਹੁਣ ਮਸ਼ੀਨ ਮੇਡ ਗੁੱਡਸ ਨੂੰ ਪਸੰਦ ਕਰਨਾ ਸਟਾਰਟ ਕਰਤਾ ਸੀ ਲੋਕਾਂ ਨੇ, ਕਿਉਂਕਿ ਇੱਕ ਤਾਂ ਸਸਤੀ ਹੁੰਦੇ ਸੀ, ਇੱਕ ਉਹਨਾਂ ਦੀ ਕੁਆਲਿਟੀ ਫਾਈਨ ਹੁੰਦੀ ਸੀ। ਪ੍ਰਿੰਸਲੀ ਸਟੇਟ ਜਿਹੜੇ ਸੀ, ਉਹ ਘਟ ਗਏ ਸੀਗੇ। ਇਸ ਤਰ੍ਹਾਂ ਨਾਲ ਕੁਟੀਰ ਉਦਯੋਗਾਂ ਦੇ ਪਤਨ ਹੋਣ ਕਰਕੇ ਜਿਹੜੀ ਲੋਕ ਹੈ, ਮੰਨ ਲਓ ਪਹਿਲਾਂ ਇਸ ਜ਼ਮੀਨ ਤੇ ਇੱਕ ਬੰਦਾ ਹੀ ਕੰਮ ਕਰਦਾ ਸੀਗਾ, ਖੇਤੀ ਕਰਦਾ ਸੀ। ਹੁਣ ਜਿਹੜੇ ਉਧਰੋਂ ਬੇਰੋਜ਼ਗਾਰ ਹੋਏ, ਉਹ ਵੀ ਆ ਕੇ ਇੱਥੇ ਖੇਤੀ ਕਰਨ ਲੱਗੇ। ਇਸ ਕਰਕੇ ਪਹਿਲਾਂ ਇੱਕ ਹਿੱਸੇ 'ਚ ਇੱਕ ਜਣਾ ਮਾਲਿਕ ਸੀ, ਹੁਣ ਤਿੰਨ ਮਾਲਿਕ ਹੋ ਗਏ, ਤਾਂ ਖੇਤਾਂ ਦਾ ਆਕਾਰ ਛੋਟਾ ਹੋ ਗਿਆ। ਖੇਤ ਜਿਹੜੇ ਹੈ, ਇਹਨਾਂ ਦੀ ਉਪ ਵਿਭਾਜਨ ਹੋ ਗਈ, ਸਬ ਡਿਵਾਈਡ ਹੋ ਗਏ, ਅੱਗੇ ਫਿਰ ਇਹ ਹੋਰ ਵੰਡੇ ਗਏ। ਤਾਂ ਇਸ ਕਰਕੇ ਇਹਦੇ ਵਿੱਚ ਖੇਤੀ ਕਰਨਾ ਅਣਆਰਥਿਕ ਸਿੱਧ ਹੋਇਆ, ਕਿਉਂਕਿ ਇਹਦੇ 'ਚ ਲਾਗਤ ਵੱਧ ਜਾਂਦੀ ਸੀ, ਉਤਪਾਦਨ ਓਨਾ ਹੁੰਦਾ ਨਹੀਂ ਸੀ। ਤਾਂ ਛੋਟੇ ਖੇਤ ਹੋਣ ਕਰਕੇ ਖੇਤੀ ਜਿਹੜੀ ਹੈ ਉਹ ਅਣਆਰਥਿਕ ਹੋ ਗਈ। ਸਿੱਟੇ ਵਜੋਂ ਉਤਪਾਦਕਤਾ ਘੱਟ ਬਣੀ ਰਹੀ। ਤਾਂ ਇਸ ਤਰ੍ਹਾਂ ਨਾਲ ਭੂਮੀ ਤੇ ਜਨਸੰਖਿਆ ਦਾ ਭਾਰ ਜਿਹੜਾ ਹੈ ਵੱਧ ਗਿਆ ਸੀਗਾ ਔਰ ਉਹਦਾ ਮੇਨ ਕਾਰਨ ਸੀ ਆਪਣੇ ਛੋਟੇ ਜਿਹੜੇ ਉਦਯੋਗ ਹੈ, ਉਹਨਾਂ ਦਾ ਪਤਨ ਹੋਣਾ। ਰੁਜ਼ਗਾਰ ਦੇ ਅਵਸਰ ਵੀ ਅੰਗਰੇਜ਼ਾਂ ਨੇ ਪੈਦਾ ਨਹੀਂ ਕੀਤੇ, ਤਾਂ ਜਨਸੰਖਿਆ ਵੀ ਲਗਾਤਾਰ ਵੱਧਦੀ ਜਾ ਰਹੀ ਸੀਗੀ। ਤਾਂ ਇਸ ਕਰਕੇ ਭਾਰਤੀ ਖੇਤੀ ਤੇ ਜਨ ਭੂਮੀ ਤੇ ਜਨਸੰਖਿਆ ਦਾ ਵੱਧ ਭਾਰ ਹੁੰਦਾ ਜਾ ਰਿਹਾ ਸੀ। ਤਾਂ ਇਹ ਆਪਾਂ ਡਿਸਕਸ ਕੀਤਾ ਹੈ ਕੁਐਸਚਨ। ਜੇਕਰ ਤੁਸੀਂ ਇਸ ਦੇ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਤੁਹਾਡੇ ਨੋਟਸ ਬਣ ਜਾਣਗੇ। ਇਹ ਆਪਣਾ ਪਹਿਲਾ ਪੁਆਇੰਟ ਸੀ, ਖੇਤੀ ਦਾ ਉਤਪਾਦਨ। ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਨੋਟਸ ਬਣਾ ਸਕਦੇ ਹੋ। ਇਹ ਦੂਸਰਾ ਪੁਆਇੰਟ ਸੀ, ਪਿਛੜੀ ਹੋਈ ਖੇਤੀ, ਬੈਕਵਰਡ ਐਗਰੀਕਲਚਰ। ਇਸ ਦੇ ਵਿੱਚ ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ। ਖੇਤੀ ਆਗਤਾਂ ਦਾ ਘੱਟ ਪ੍ਰਯੋਗ, less use of agriculture inputs। ਭੂ ਲਗਾਨ ਪ੍ਰਣਾਲੀਆਂ, ਇਹ ਦੀ ਆਪਾਂ ਦੋ ਸਲਾਈਡਾਂ ਬਣਾਈਆਂ। ਇਹ ਜ਼ਮੀਂਦਾਰੀ ਸਿਸਟਮ ਦੀ ਹੈ, ਇਹ ਮਹਿਲਵਾਰੀ ਤੇ ਰਹਿਤਵਾਰੀ ਪ੍ਰਥਾ ਦੀ ਹੈ। ਇਹ ਖੇਤੀ ਦਾ ਵਪਾਰੀਕਰਨ ਹੈ ਔਰ ਪੇਂਡੂ ਕਰਜ਼ਦਾਰੀਆਂ ਹੈ। ਇਹ ਭੂਮੀ ਤੇ ਜਨਸੰਖਿਆ ਦਾ ਵੱਧ ਭਾਰ ਹੈ। ਸੱਤ ਪੁਆਇੰਟ ਆਪਾਂ ਇਹਦੇ 'ਚ ਡਿਸਕਸ ਕੀਤੇ ਹੈ, ਸੱਤਾਂ ਦੀ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਰ ਵੀ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੋਏ ਤਾਂ ਤੁਸੀਂ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ। Thank you for watching. Keep learning with Rajliwal Economics. Channel ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ Rajliwal Economics ਨੂੰ ਸਬਸਕ੍ਰਾਈਬ ਕਰੋ। ਲੈਕਚਰ ਪਸੰਦ ਆਇਆ ਹੈ ਤਾਂ ਲਾਈਕ ਜ਼ਰੂਰ ਕਰੋ, ਇਹ ਸਾਨੂੰ ਸਟਰੈਂਥ ਦਿੰਦਾ ਹੈ। ਕਮੈਂਟ ਸੈਕਸ਼ਨ 'ਚ ਜਾ ਕੇ ਕਮੈਂਟ ਲਿਖ ਸਕਦੇ ਹੋ, ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੈ, ਉਹ ਵੀ ਦੱਸ ਸਕਦੇ ਹੋ। ਤਾਂ ਇਹ ਸੀ ਸਟੂਡੈਂਟਸ ਆਪਣਾ lecture. Thank you for watching.